ਬੋਲ ਬੋਲ। ਤੇ ਦੋਸਤੋ, ਜਮਾਂ ਆਥਣ ਦਾ ਟਾਈਮ ਐਂਡ ਆ ਮੰਡੀ ਦਾ
ਜਾਇਜ਼ ਕਰਨੀ ਹੈ ਬਸ।
ਹਾਂ, ਇਹਨੂੰ ਕਿ ਇੱਕੋ ਹੀ ਗੱਲ ਆ, ਮੈਂ
ਤੇ
ਲਾਸਟ ਲਾਸਟ ਕੀ
ਕਸਾਈਆਂ ਨਾ
ਤਿੰਨ ਬੱਕਰੀਆਂ ਦਾ ਸੌਦਾ ਹੋਣ ਲੱਗਾ। ਇੱਕ ਆਹ ਬੱਕਰੀ ਆ, ਇੱਕ ਦੋਸਤੋ ਆ ਬੈਠੀ ਆ ਲਾਲ ਵਾਲੀ ਤੇ ਤੀਜੀ ਆ ਘੋਨੀ ਬੈਠੀ ਆ।
ਬੋਲੀ ਬਾਬਾ। ਚੱਲ ਬੋਲੀ ਨਾ, ਮਾੜਾ ਚੰਗਾ ਉਹਦੇ ਸਾਹਮਣੇ।
ਤੇਰੀ ਭੈਣ ਹਾਂ ਮਰ
ਇਹਨਾਂ ਤਿੰਨਾਂ ਦਾ ਸੌਦਾ ਸਟਾਰਟ ਹੋ ਗਿਆ ਸੂਰੇ ਵਾਲਾ ਬੱਕਰਾ ਮੰਡੀ ਜਮਾਂ ਐਂਡ ਆ ਆਥਣ ਦਾ, ਮੰਡੀ ਦਾ ਐਂਡ ਆ।
ਇੰਨਾ ਕਿ ਕਿਆ ਮਰੀ ਜਾਂਦਾ। ਬਾਈ ਕਿਤੇ ਉਹਦੇ
ਖਰੀਦਦਾ ਕੌਣ ਹੈ? ਸੇਵਕ ਭਾਈ, ਆਪਾਂ ਖਰੀਦਦੇ ਆ ਹੈ।
ਹਾਂ ਯਾਰ, ਮਹਿੰਗਾ ਵੇਚਿਆ
ਲੈ ਜੀ, ਮੜਾਕ ਸਿੰਘ ਵਾਲਾ ਕਿ ਸੇਵਕ ਸਿੰਘ ਮੜਾਕ ਵਾਲਾ?
ਓਏ ਐਂ ਤਾਂ ਮੈਨੂੰ ਮਾਰੇ
ਮੈਂ
ਠੀਕ ਆ,
ਬੱਕਰੀਆਂ ਨੂੰ ਆਏ
ਯਾਰ ਮਹਿੰਗਾ ਵੇਚਿਆ।
ਖਰੀਦਦਾ
ਵਾਰੀ ਮੰਡੀਆਂ ਨੂੰ
37,000।
ਤੇ ਦਿਖਾਉਣੇ ਤੁਹਾਨੂੰ ਆਪਾਂ।
1000 ਰੁਪਿਆ ਘੱਟ ਦੇ ਦੇ ਕੇ ਜਾਣਾ ਦੂਜੇ ਨਾਲੋਂ।
ਤਿੰਨਾਂ ਦਾ ਬੈਠੂ ਰਾ ਬੈ ਦਾ ਫਿਰ
ਧੱਕਾ ਨਹੀਂ, ਬੱਕਰੀ ਡਬਲ ਹੈ ਬੱਕਰੀ।
ਉਹਦੇ ਤੂੰ ਬੱਕਰੀ ਲਾਲ ਫੜੀ ਨਾ ਤੂੰ
ਬਾਬਾ ਜੀ, ਕੀ ਮੁੱਲ ਕੀਤਾ ਆਪਾਂ?
ਦਿੰਦੇ ਨਹੀਂ ਯਾਰ,
37,000 ਮੰਗਦੇ ਤਿੰਨ ਨਗ।
ਬਾਲ ਲੱਖ ਵਾਲੀ ਹੁੰਦੀ ਤਾਂ ਗੱਲ
ਤਿੰਨਾਂ ਦਾ 37,000।
ਮਾਲ ਆਪਣੇ ਮਾਲ ਝੱਟ
ਨੋਟ ਘੱਟ ਕਰ।
ਲੈ ਬਈ, ਤੁਸੀਂ ਵੀ ਸਲਾਹ ਕਰ ਲਓ ਹੁਣ,
ਨਹੀਂ ਮਾਲ ਕਰਦੀਆਂ ਬੱਕਰੀਆਂ ਆਪਣੀਆਂ। ਆਹ ਬੱਕਰਾ ਵੀ ਮਾਲਕੀ ਹੈ।
ਉਹ ਤਾਈ ਲਿਆ ਵਾ ਚੱਲ ਵੇਚਦਾ ਗਾਹਕ ਹੈ ਨਹੀਂਗਾ।
ਨਹੀਂ ਯਾਰ, ਮਾਲ ਨਹੀਂ ਕਰਦੇ ਆਪਣਾ ਮਾਲ।
ਐ ਮਨਵੀਰ
ਓ ਬਾਬਾ ਚੰਡੀਗੜ੍ਹ
ਛੇਤੀ ਮੁੜ ਆਇਓ।
ਆ ਗਏ ਬਸ।
ਉੱਥੇ ਉੱਥੇ ਮੰਡੀ ਆਪਣੀ ਉੱਥੇ ਮੈਨੂੰ ਇਹੀ ਦੇ ਕੇ ਨਾਲ ਮਾਲ ਵਾਲੇ ਸਾਰੇ।
ਮਹੀਨੇ ਦੇ ਅੰਦਰ ਬਾਹਰ।
ਬਾਬਾ ਯਾਰ, ਉਹ ਬਾਬਾ
ਹਾਂਜੀ ਰਾਜੂ,
ਉਹ ਦਵਲਣ ਵਾਲੀ ਨਾਲ ਗੱਲ ਕਰ ਰੁਪਈਏ ਵਾਸਤੇ।
ਤੂੰ ਮੁੱਲ ਬਹੁਤ ਕਰ ਲਿਆ, ਜਾਇਜ਼ ਕਰ ਯਾਰ।
ਜਾਇਜ਼ ਏ।
ਹੈਂ,
ਬੱਕਰੀਆਂ ਮਹੀਨੇ ਮਹੀਨੇ ਸੁਣੇ ਇਹ ਆਂਦਾ ਬੱਕਰੀ ਫੰਡਰ ਨਿਕਲੀ, ਫੰਡਰ ਨਹੀਂ ਬੱਕਰੀ।
ਉਹ ਬੱਕਰੀ ਦਾ ਖਾਲੀ ਨਿਕਲੀ ਗੱਪ ਨਹੀਂ ਮਾਰਦਾ।
ਪਾਣੀ ਲਿਆ ਪਿਆ ਯਾਰ।
ਉਹ ਜਾ ਯਾਰ, ਤੈਨੂੰ ਯਕੀਨ ਹੀ ਨਹੀਂ ਆ ਰਿਹਾ ਫਿਰ ਬਸ।
ਜਾਂ ਪਾਣੀ ਦੇ
ਜਾਇਜ਼ ਦੱਸ
ਗੱਪ ਕਿਉਂ ਮਾਰਦਾ?
ਜਾਇਜ਼ ਕਹਿ, ਜਾਇਜ਼ ਯਾਰ। ਮੈਂ ਜਾਇਜ਼ ਆਖਿਆ, ਤੁਸੀਂ ਦੱਸ ਦਿਓ ਕੀ ਕੁਝ ਦੇਣਾ,
ਦੇਸੀ ਬੱਕਰੀਆਂ।
ਹਾਂ, 14,000 ਦੀ ਗੱਲ ਹਾਂ, ਫਿਰ ਤੂੰ ਜਾਇਜ਼ ਕਰਨਾ ਫੇਰ ਕਰੀਏ ਹਨਾ।
ਤੁਸੀਂ ਦੱਸ ਦਿਓ। ਤਿੰਨੇ ਰਹਿ ਖਰਾਬ ਹਾਂ ਇੱਥੇ ਹੀ ਹੈ ਬੰਦਾ 35 ਦੀਆਂ ਲੈ ਜਾ, 35 ਦੀਆਂ
ਸਾਈ ਦੇ ਬਾਈ ਐਵੇਂ ਫਿਰ ਕਿਉਂ ਗਲਤ ਕਰ। ਓਏ ਹਾਂ ਨਾ ਮਕਾ 20 ਤੋਂ ਨਰਮ ਹੋ ਕਿੰਨਾ ਹੁੰਦਾ।
ਬਸ। ਉਹ ਬਾਬਾ ਇੱਧਰ ਵੇਖ ਤੂੰ, ਬੱਕਰੀਆਂ ਕੀ ਦੇ ਦਿਆਂ ਤੈਨੂੰ।
ਲੈ ਦੁਬਾਰਾ ਫੇਰ ਦਿਖਾਉਂਦੇ ਤੁਹਾਨੂੰ ਬੱਕਰੀਆਂ। ਇੱਕ ਆਹ ਬੱਕਰੀ ਆ।
ਜਵਾਕ ਖੇਡੀ ਜਾਣ, ਕਦੇ ਨੁਕਸਾਨ ਨਹੀਂ ਕਰਦੀ ਸਿੰਗਾਂ ਤੋਂ ਬਗੈਰ ਇਹ।
ਇਹ ਕਿਆ ਬਾਤ ਹੈ, ਕਿਆ ਚੀਜ਼ ਹੈ।
ਚਿੱਟੀ ਅੱਖ ਏ।
ਸਹੀ ਹੈ, ਬਹੁਤ ਸੋਹਣੀ ਬੱਕਰੀ ਹੈ।
ਹਾਂ
ਨੁਕਸਾਨ ਨਹੀਂ ਕਰਦੀ ਮੈਂ ਜਵਾਕ ਕਿੱਡੀ ਜਾਣ।
ਇੱਕ ਆ ਬੈਠੀ ਆ ਜਿਹੜੀ ਇਹ ਆ।
ਤੇ ਸਹੀ ਗੱਲ ਬਾਬਾ ਜੀ, ਆਖੀ ਕਰਤੀ 1.5 ਲੱਖ ਦਾ ਮੁੰਡਾ, ਕਈ ਕਰੋੜਾਂ ਦਾ ਹੀ ਮੁੰਡਾ ਹੈ। ਵੇਲਾ।
ਇੱਕ ਦੋਸਤੋ ਜਿਹੜੀ ਆ ਬੱਕਰੀ ਬੈਠੀ। ਇਹਨਾਂ ਤਿੰਨਾਂ ਦਾ ਸੌਦਾ ਚੱਲੀ ਜਾਂਦਾ। ਉਧਰ ਜੱਗੀ ਕਰਾਉਂਦਾ ਸੌਦਾ ਤੇ ਸਲਾਹ ਕਰੀ ਜਾਂਦੇ ਆ। ਦੇਖਦੇ ਆ ਕੀ ਬਣਦਾ ਆ। ਜੱਗੀ ਆਉਂਦਾ 500 ਨੋਟ ਹੱਥ 'ਚ ਫੜੀ।
ਲੈ ਬਾਬਾ
ਸਾਰਿਆਂ ਨਾਲ ਗਾਂਦਾ ਹੀ ਚੱਲਦਾ।
ਨਹੀਂ, ਤਿੰਨਾਂ ਦਾ 500 ਨੋਟ ਲਿਆਇਆ ਤਾਂ ਹੈ ਸੇਫ ਤੋਂ ਕਢਾ ਕੇ।
ਫੜ
ਮੈਂ ਅੱਜ ਨਹੀਂ ਫੜ, ਤੂੰ ਗੱਲ ਕਰ ਮੈਨੂੰ।
ਸਾਈ ਫੇ ਚੰਗੇ ਲੱਗੇ ਰੱਖ ਲਈ, ਨਮੋੜ ਦੀ
ਤੂੰ ਫਿਰ ਹੁਣ ਫੜ ਫੜ।
ਯਾਰ। ਤੂੰ ਦੱਸ ਨਾ ਮੈਨੂੰ 14.5 ਦੀ ਪੂਰੇ 15 ਦੀਆਂ ਹੋ ਗਈਆਂ।
ਨਹੀਂ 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 ਉਹ ਯਾਰ 5-5 ਹਜ਼ਾਰ ਦੀ ਬੱਕਰੀ ਹੋ ਗਈ, ਲੈ ਤਿੰਨ ਨਾਲ ਉਹ ਤੂੰ ਹੀ ਗੱਲ ਯਾਰ ਡਰਾਇਆ ਤਾਂ ਲਗਾਇਆ ਐ ਤਾਂ ਨਹੀਂ ਹੋਣੀ।
ਲਿਆ 15,000 ਗਿਣ। ਹੋ ਗਈ ਫਿਰ, ਹੋ ਗਈ, ਹੋ ਗਈ। ਹੋ ਗਈ 15,000 ਗਿਣ ਲਿਆ।
ਮੈਨੂੰ ਨਹੀਂ ਉਹਨੇ ਫੜਾ ਦੀ ਪੈਸੇ ਤਾਂ ਮੋੜ ਦੂਗਾ।
ਆ ਲੈ ਫੜ,
ਜੱਗੀ ਨੇ ਇੱਕ ਪੁੱਛ ਗਿਆ ਬੰਦਿਆਂ ਨੂੰ,
15-15 ਹਜ਼ਾਰ ਦੀ ਬੱਕਰੀ ਯਾਰ।
ਉਰੇ ਆ ਪਰ ਇੱਧਰ ਆ,
ਮੈਨੂੰ ਇੱਕ ਬੰਦਾ
ਇਹ
ਇੱਧਰ ਆ
ਸਾਈਡ ਤੇ
ਲੈ ਦੋ ਦੋ ਹਜ਼ਾਰ ਦੇ
ਬਾਬਾ।
ਕਰ ਕੰਧ ਨਾਲ ਆ।
ਕੁੱਤੇ ਵੀ ਅੱਗੇ ਏਡੇ ਏਡੇ ਹੁਣੇ ਲੈ ਗਿਆ ਦੱਸ।
ਦਫ਼ਤਰ ਜਾ।
ਨਹੀਂ
ਜੱਗੀ ਲੱਗ ਜੂ ਤੇ ਪਤਾ ਕਿਆ ਹਾਂ
ਲੱਗ ਜੂ। 20 ਤੋਂ
ਗਿਆਨੀ ਦੇ ਦੇ ਬੱਕਰੀਆਂ, ਆੜੀ ਨਾ ਕਰ।
ਵਾਹਿਗੁਰੂ ਤੈਨੂੰ ਫੁੱਲ ਜਾਇਜ਼ ਮੁੱਲ ਲਾ ਦੇ।
20 ਤੋਂ ਨਰਮ ਹੋ ਜਾ।
10,000 ਦੀ ਬੱਕਰੀ ਹੈ ਤੇ ਉਹ ਐਡਾ ਦਾ ਬੀਟਾ ਦਾ ਕੱਦ ਨਹੀਂ ਉਹ ਜਿੱਡਾ ਮੇਰੀ ਦੇਸੀ ਦਾ ਕੱਦ ਹੈ।
ਕਿੰਨੇ ਮੰਗੇ ਬਾਬੇ ਨੇ, ਕਿੰਨੇ ਕਹੇ ਆ?
30,000 ਦੀ ਆਖਿਆ।
ਮੈंने ਆ ਕਿਹਾ ਯਾਰ, ਮੈਂ ਸਾਰੀਆਂ ਗੱਲਾਂ ਕਹਿ ਦੀਆਂ ਬਾਬੇ ਨੂੰ, ਮੈਂ ਕਿਹਾ 20 ਤੋਂ ਕੀ ਛੱਡਦਾ?
37 ਆਖਿਆ, 30 ਦਾ 60 20 ਤੋਂ ਕੀ ਛੱਡਣਾ?
ਛੱਡ
ਲੈ। 20 ਦੀਆਂ ਫਿਰ ਦੋ ਲੈ ਜਾਓ, ਛੱਡ ਦੇਣਾ 20 ਦੀਆਂ ਦੋ ਲੈ ਜਾਓ, ਦੋ ਲੈ ਜਾਓ।
ਆਪਾਂ ਬਾਈ ਨੂੰ ਮਨਾ ਲਾਂਗੇ ਨਹੀਂ ਬਾਈ। ਹਾਂ ਹਾਂ, ਨਹੀਂ ਨਹੀਂ, 20,000 ਛੱਡ, 20 ਚ ਕੋਈ ਚੱਲਦਾ।
ਨਹੀਂ ਫਿਰ ਨਹੀਂ।
ਲੱਸੀ ਆ ਬੱਕਰੀ ਇੱਕ ਬਾਹਲੀ ਕਾਂਗੜ ਆ।
ਲਿੱਸੀ ਤਾਂ ਫਿਰ ਆਪੇ ਰਾਜੀ ਕਰ, ਖਰਾ ਦਾ ਦੂਜਾ ਰੱਬ ਦਾ ਨਾਮ ਇਹਦਾ ਬਾਤ ਹੈ ਨਹੀਂ ਵੀ।
ਉਹ ਪਾਇਆ ਗੱਟੇ ਖਰਾਕ ਵਾਲੇ ਰਾਈ ਹੋ ਜੂਗੀ ਉਹਦਾ।
ਉਹ ਤਾਂ ਪਾ ਰਹੇ ਕੋਈ ਨੀ ਬਾਬਾ, ਤੂੰ ਕਰ ਜਾਇ ਜਾਇ ਜੇ ਫਿਰ ਤੈਨੂੰ ਬਾਬੇ ਨੂੰ ਬਰਫੀ ਦੇ ਪਾ ਕੇ ਦੇਣਾ ਫਾਰਮ।
ਨਹੀਂ ਨਹੀਂ, ਇੱਧਰ ਸੌਦਾ ਚੱਲੀ ਦਾ ਗੱਲ
ਨਹੀਂ ਨਹੀਂ, ਉਹ ਧਿਆਨ ਨਹੀਂ ਗਈ ਥੋੜੇ ਤੇ ਗੱਲ 'ਚ ਧਿਆਨ।
ਜਾਇਜ਼ ਕਰ
ਜੈ ਬਿਲਕੁਲ।
ਨਹੀਂ ਨਹੀਂ,
ਕੋਈ ਕਹਦੇ ਵਿਚਾਰਾ ਇੰਨੇ
ਨਹੀਂ ਬਾਪਾ ਤੁਹਾਨੂੰ
ਪੁੱਛਣਾ ਨਹੀਂ
ਬਿਲਕੁਲ
ਓਏ ਆਇਆ ਚਾਚਾ।
ਨਹੀਂ ਨਹੀਂ, ਉਹ ਧਿਆਨ
ਫੋਕਦੀ ਮੈਂ ਤੂੰ ਘੱਟ 10,000 ਦਾ ਤੈਨੂੰ ਨੰਗ ਨਹੀਂ ਵੇਚਦਾ, 10,000 ਦੀ ਬੱਕਰੀ ਨਹੀਂ ਹੈਗੀ।
ਹਾਲ 16 ਦੀਆਂ ਹੋ ਗਿਆ, ਫੜ 16 ਦੀਆਂ, 17 ਦੀਆਂ।
ਵਾਹਿਗੁਰੂ।
ਕਿੰਨੇ ਦੇਣਾ ਫਿਰ? ਹੈਂ, ਆ ਫੜੀ, ਆ ਫੜੀ, ਸਾਈ ਆ ਉਹ ਮੰਨ ਜੂ ਬਾਈ, ਮੈਂ ਕਹਿਣ ਲੱਗਾ ਆ ਫੜੀ ਬਾਈ ਬਾ ਸਾਈ ਦਾ ਫੜੀ, ਉਹ ਮੰਨ ਗਿਆ, ਮੰਨ ਗਿਆ।
ਨਹੀਂ ਹੁਣ ਗੱਲ ਫੜ ਲੈਣੀ ਮੈਂ ਜਿੱਥੋਂ ਮੈਨੂੰ ਪੁੱਗਦੀ ਮੈਂ ਆਪੇ ਫੜ ਲੈਣੀ।
ਮੈਂ ਯਾਰ ਜਾ ਵੜੂੰਗਾ ਯਾਰ, ਜੇ ਤੈਨੂੰ ਚੰਗਾ ਲੱਗਾ ਤੂੰ ਰੱਖ ਲਈ, 100 500 ਨਹੀਂ ਮੋੜਦੀ, ਤੇਰਾ ਧੱਕੇ ਨਾਲ ਬੱਕਰੀ ਆਈ ਲੈ ਕੇ ਨਹੀਂ ਜਾਣੀ।
ਚੱਲ।
ਆ ਲੈ ਫੜ, 2000 ਛੱਡ ਦੇ, 20,000।
18 ਦੀ ਨਹੀਂ ਉਹ ਬਾਬਾ, ਉਹ ਵਾਹਿਗੁਰੂ,
18 ਦੇ। ਓਏ ਪਾਲਾ ਖੁਸ਼ ਹੋ ਕੇ।
ਉਹ ਸਹੀ ਆ ਬਾਬਾ ਹੁਣ।
ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਉਹ ਨਹੀਂ ਨਹੀਂ, ਉਹ ਭਰਾਵਾ ਗੱਲ ਸੁਣ ਮੇਰੀ, ਲੈ
ਉਹ 2000 ਛੱਡ ਦੇ, ਹੁਣ ਕੀ ਹੋ ਗਿਆ ਭਰਾ? ਪੂਰੇ ਦੀਆਂ ਨਹੀਂ ਹੁੰਦੀਆਂ 20
ਉਹਰੇ ਦੇ
ਇੱਕ ਨਾ ਕਿੰਨਾ ਬੈਠਾ,
ਦੀਆਂ,
ਫੜਾ ਦੇ ਗਿਆਨੀ ਯਾਰ।
ਇੱਕ ਨਾ
ਪੂਰੇ 20 ਦੀਆਂ ਨਹੀਂ
ਉਹ ਲੈ ਫੜ।
ਕਿੰਨੇ ਦਾ ਬੈਠਾ,
ਨਹੀਂ ਨਹੀਂ, ਉਹ ਨਹੀਂ ਬਸ, ਨਹੀਂ ਨਹੀਂ,
ਹੁੰਦੀਆਂ ਯਾਰ, ਪਿੱਛੇ ਹੋ ਜਾ ਯਾਰ, ਪਿੱਛੇ ਪੂਰੇ 20 ਦੀਆਂ ਨਹੀਂ ਹੁੰਦੀਆਂ,
ਇੱਕ ਨਾ ਕਿੰਨੇ ਦਾ ਬੈਠਾ?
ਉਹਨੇ ਗਿਆਨੀ ਦੇ ਦੇ ਲਿਆ, ਕੋਈ ਨਹੀਂ ਯਾਰ, ਕੋਈ ਧੱਕਾ ਨਹੀਂ ਕਰਦਾ।
ਫੜ ਯਾਰ।
ਉਹ ਨਹੀਂ ਨਹੀਂ, ਉਹ ਇੱਕ ਨਾ ਕਿੰਨੇ ਦਾ ਬੈਠਾ?
ਬਸ ਇਦੋਂ ਵੱਧ ਨਹੀਂ ਮੈਂ ਲੈਣੀਆਂ ਬਸ।
ਹੈਂ?
ਆ ਲਾ ਯਾਰ।
ਨਹੀਂ, 6000 ਦੀਆਂ ਦਾ ਦੱਸ।
ਆਪਾਂ ਪੰਜ ਵੀ ਪੈਸੇ ਨਹੀਂ ਲੈਣੇ। ਨਾ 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 ਨਾ, ਉਹ
ਨਹੀਂ ਨਹੀਂ ਨਹੀਂ
ਓਏ ਆ ਜਾ ਬਾਬਾ ਮੈਂ, ਓ ਯਾਰ ਇੱਕ ਜੇ ਤੇਰੀ ਖੁਸ਼ੀ ਹੋਈ
ਨਹੀਂ ਨਹੀਂ, ਮੈਂ ਨਹੀਂ ਲੈਣੀਆਂ ਯਾਰ।
ਨਹੀਂ ਆਪਾਂ
ਉਹ ਨਹੀਂ ਨਹੀਂ, ਬਸ ਉਹ ਨਹੀਂ ਨਹੀਂ, ਖਰਚਾ ਖੰਡ ਮਿਸ਼ਰੀ ਉਹ ਨਹੀਂ ਵੇਚਣੀਆਂ ਬਾਈ, ਮੈਂ ਦੇਸੀ
ਮਿਸ਼ਰੀ ਮੰਨੀ।
ਖੜਦਾ ਆ।
ਬੱਕਰੀਆਂ ਵੇਚ ਲਈ, ਇੱਥੇ ਹੀ ਵੇਚ। ਬਸ ਤੂੰ ਨਾ 3000 ਦੀ 3000 ਦੀ ਸੱਟ ਮਾਰ ਗਿਆ, ਮੈਂ ਤੇਰਾ ਹੱਥ ਨਹੀਂ ਬੋਲਿਆ।
ਮੁਲਾਜ਼ਮ ਆ, ਇੱਕ ਮਿੰਟ ਮੁਲਾਜ਼ਮ, ਮੈਂ ਤਾਂ ਤੇਰੇ ਮੈਂ ਮੁਲਾਜ਼ਮਾਂ ਦੇ ਕਰਕੇ ਇੱਜ਼ਤ ਕਰਦਾ, ਮੈਂ ਪਰੇ ਹੀ ਮਾੜਾ ਪਰੇ ਪੁਲਿਸ ਵਾਲੇ ਲੈ ਮਦਦ ਕਰ।
ਤੂੰ ਬਾਹਲਾ ਕਰੜਾ ਕੰਮ ਕਰ ਗਿਆ। ਨਹੀਂ, ਤੂੰ ਇਹਦੀ ਮਦਦ ਕਰਦਾ। ਉਹ ਕੋਈ ਨੀ, ਮੈਂ 18,000 ਤੋਂ ਇੱਕ ਵੀ ਰੁਪਿਆ ਵੱਧ ਨਹੀਂ ਦੇਣਾ।
ਬਸ ਛੱਡ ਦੇ, ਨਹੀਂ ਫੜ।
ਲਿਖਾਈ ਵਾਲੇ ਜਾਣਦੇ ਜਾਂ ਤੁਸੀਂ ਜਾਣੋ, ਮੈਂ ਨਹੀਂ।
ਉਹ ਲਿਖਾਈ ਵਾਲਾ ਤਾਂ ਸੌਦਾ ਕਰ,
18.5
ਲਿਖਾਈ ਵਾਲਾ ਵੀ ਕਰ।
ਲਿਖਾਈ ਵਾਲੇ ਬਾਅਦ ਚ ਵੇਖ ਲਾਂਗੇ।
18.5 ਦੀਆਂ ਹੋ ਗਿਆ, ਫੜ ਯਾਰ।
ਬਾਬਾ ਹੁਣ ਸਹੀ ਆ ਫਿਰ ਬਾਬਾ।
ਜਾ ਪਾਲਾ ਬਾਬਾ ਯਾਰ, ਤੂੰ ਹੀ ਨਹੀਂ ਮੰਨਦਾ, ਮੰਨ ਜਾ ਯਾਰ।
ਨਹੀਂ ਨਹੀਂ, 25 ਦੀਆਂ ਛੱਡ ਦੇਣਾ ਹੁਣ, ਨਹੀਂ ਤੂੰ ਵੱਧ ਨਹੀਂ ਕੁਝ ਵੀ ਕਹਿਣਾ ਮੈਂ।
ਬਸ ਲਿਆ ਫੜਨਾ ਸਹੀ।
25,000 ਰੁਪਿਆ।
20 ਦੀ ਵੀ ਨਹੀਂ ਆਉਂਦੀਆਂ।
ਚਲੋ ਰਹੋ ਤੁਹਾਡੀ ਖੁਸ਼ੀ, ਆਪਾਂ ਕੋਈ ਧੱਕਾ ਥੋੜਾ ਕਰਨਾ ਹੈ।
19 ਦੀਆਂ ਛੱਡ ਯਾਰ,
ਨਾ
ਉਹ ਨਹੀਂ ਜੱਗੀ, ਲੈਣੀਆਂ ਨਹੀਂ ਮੈਂ, ਨਹੀਂ ਲੈਣੀਆਂ ਮੈਂ।
ਵੇਖੀ ਜਾਊਗੀ। ਜਾ ਮਿਸ਼ਰੀ ਜਾ, ਅੱਜ ਮਿਸ਼ਰੀ ਭਾਜਾ ਤੂੰ ਫਾਲਾ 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 ਉਹ ਜਾ ਭਾਜਾ ਹੋਣਾ ਹੀ ਅੱਜ ਸੇਵਕ ਨੂੰ।
ਉਹ ਨਹੀਂ ਉਹ ਨਹੀਂ ਬਾਬਾ, ਉਹ ਭਰਾਵਾ ਇੱਕ ਫਾਲਤੂ ਪੈਣ ਡਈ, ਫਾਲਤੂ
ਨਹੀਂ ਮੈਂ ਲੈਣੀਆਂ
ਜਾ 19 ਦੀਆਂ ਦੇ, 19,000
ਇੱਕ
ਨਹੀਂ, ਲੈਣੀਆਂ
ਰੁਪਇਆ ਦੇ,
ਫਾਲਤੂ ਪੈਣ ਡਈ,
ਨਹੀਂ, ਲੈਣੀਆਂ ਨਹੀਂ
19,000 ਦੇ ਬਾਬਾ,
ਇੱਕ ਫਾਲਤੂ।
ਮੈਂ, ਲੈਣੀਆਂ ਹੀ ਨਹੀਂ।
ਦੇਸੀ ਦੂਸਰੀ ਗਾਲੀਆਂ ਵੇਚ ਜਾਂਦੀਆਂ ਨੇ।
ਇਹ ਕਿਉਂ ਨਹੀਂ ਲੈਣੀਆਂ? ਫੜ ਫੜ ਬੱਕਰੀਆਂ।
ਹਾਂ, ਨਹੀਂ ਨਹੀਂ
19,000 ਦੀਆਂ ਬਾਬਾ ਪਾ ਲਾ।
ਇਹ ਤਨਖਾਹ ਹੋਣ ਵਾਲੀ ਆ ਜੀ, ਹੁਣ ਤਾਂ ਬੱਕਰੀਆਂ ਲੈਣੀਆਂ।
ਚੱਲ ਚੱਲ ਬਾ ਮੁਲਾਜ਼ਮ।
ਉਹ ਭਰਾਵਾ ਨਾ ਕਰ, ਨਾ ਕਰ।
ਉਹ ਨਹੀਂ ਬਾਈ ਯਾਰ,
ਯਾਰ ਜਾ ਯਾਰ।
19,000 ਦੀਆਂ ਬਾਬਾ ਉਹ
ਨਹੀਂ
ਖੰਡ ਮਿਸ਼ਰੀ ਹੋ ਗਿਆ।
ਦੇ ਦੇ
ਉਹ ਨਹੀਂ ਯਾਰ,
ਉਹ ਨਹੀਂ ਇਹ ਧੱਕਾ।
ਆ ਜਾ। ਉਹ ਤੇਰੀ ਮੈਂ ਮੁਲਾਜ਼ਮ ਕਰਕੇ ਕਦਰ ਕੀਤੀ ਆ ਨਾ,
ਉਹ ਨਹੀਂ ਭਾਈ।
ਆ ਤਨਖਾਹ ਹੋਣ ਵਾਲੀ ਆ,
ਪਾਲਾ ਕੋਈ ਫੇਰ ਵੀ ਤੂੰ
ਉਹ ਨਹੀਂ ਨਹੀਂ, ਉਹ ਮੋੜ ਦੇ ਉਰੇ,
ਤੈਨੂੰ ਫਰਕ ਨਹੀਂ ਪੈਂਦਾ ਕੋਈ।
ਉਹ ਤੈਨੂੰ ਤਨਖਾਹ ਆਉਂਦੀ ਆ 60,000, ਪਰੇ ਲੰਘ ਜਾ।
ਮੈਨੂੰ ਮੋੜ ਦੇ ਜਸੇ ਤੇਰਾ।
ਔਰ ਆਖਦਾ
ਓਏ ਸ਼ਿਵਾ, ਕੋਈ ਨਹੀਂ, ਮੁਲਾਜ਼ਮ ਕਰਕੇ ਇੱਜ਼ਤ ਕਰੀ ਜਾਂਦਾ ਨਾ, ਚੱਲ
ਵੀਰ ਧੱਕਾ ਕਰਦਾ ਨਹੀਂ।
ਉਧਰ
ਮੁਲਾਜ਼ਮ ਹੈ ਓਏ।
ਆਪਾਂ 18 ਦੇ ਗਾਹ।
6000 ਦੀ
ਕੀ ਅੰਦਰ ਦਾ
ਤੇ ਦੋ ਤੇ ਇੱਕ ਨਹੀਂ ਆ ਵੀ ਉਹ 500 ਫੜਾਤਾ ਮੈਂ।
ਹਾਂ ਕੀ ਠੀਕ ਆ ਬਾਬਾ, ਕਿੱਥੇ 500?
ਕਿੱਥੋਂ ਬੋਲਦੇ ਆ ਬਾਈ?
ਹਾਂ, ਨਹੀਂ ਦੇਣੀ?
ਨਹੀਂ ਨਹੀਂ ਨਹੀਂ, ਕੋਈ ਨਹੀਂ ਜੱਗੀ, ਮੈਂ ਤਾਂ ਲੈ ਕੇ
ਦੇ ਦੇ ਬਾਈ 500।
ਕਰੋ ਯਾਰ ਆਪਦਾ ਬਰਾਬਰੀ ਯਾਰ, ਨਵੇੜੋ
ਨਹੀਂ ਪਰ ਜਾਣ
ਖੜੇ ਆ ਬਾਬੂ ਕਿਸੇ ਵੀਰ ਤੂੰ ਲਾ
ਕੰਮ ਨੂੰ ਯਾਰ।
ਠੀਕ ਆ,
ਆ ਜਾਓ ਆ ਜਾਓ ਬਾਈ,
ਉਹ
ਓਰਾ ਫੜਾ ਯਾਰ, ਓਰਾ।
ਤਾਂ ਹੈਗਾ ਰਾਜ
ਨਹੀਂ ਜਾਣ ਆ
ਹਰੀ ਕੇ ਕਲਾਂ ਦੇ ਸੀ।
ਕੰਮ ਤੋਂ ਬਾਅਦ ਆ ਬਾਈ ਤੇਰਾ ਧਾਨ ਆਪਾਂ ਤੈਨੂੰ ਧੱਕਾ ਨਹੀਂ।
19 ਦੋ ਲੈ ਆ, ਦੋ ਲੈ ਆ ਬੱਕਰੀ।
ਨਾ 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 ਨਾ, ਫੇਰ ਪਾ ਲਾ ਕੋਈ
ਠੀਕ ਨਾ? ਆ ਲੈ ਭਾਈ।
ਵਾਹਿਗੁਰੂ।
ਨਹੀਂ, ਮੈਂ ਫਤਿਹ ਹੀ ਫਤਿਹ ਆ।
ਤੂੰ ਮੇਰਾ ਨਾ ਗੱਲ ਸੁਣ ਬਾਬਾ, ਤੇਰਾ ਮਾੜਾ ਕਰਕੇ ਜਾਂ ਉਹਦਾ ਮੈਂ ਕਿਹਾ, ਮੈਨੂੰ ਕੀ ਮਿਲਦਾ?
ਹਾਂ। ਨਹੀਂ ਬਾਬੂ, ਤੇ ਨਹਿਰ ਦੱਸ।
ਮੈਂ ਗਲਤ ਨਹੀਂ ਕੀਤਾ, ਬੋਨੀ ਨਾ ਕਰਦਾ।
ਨਹੀਂ
ਪਾ ਲਾ, ਖੁਸ਼ ਹੋ ਕੇ ਪਾ ਲਾ। ਬੁੱਢੀਆਂ ਬੱਕਰੀਆਂ ਨੂੰ ਜਾਣ ਜਾਣ
ਨਹੀਂ, ਬੁੱਢੀਆਂ ਕੋ ਨਹੀਂ, ਮੈਨੂੰ ਇਹਨਾਂ ਤਾਰਿਆ ਕਰਮਾਂ ਵਾਲੀਆਂ, ਮੈਂ ਨਹੀਂ ਬੁੱਢੀਆਂ।
ਆ ਵੀ ਆ 3000 ਰੁਪਇਆ ਵੀ ਪਾ
ਤੇ ਉਤਾਰਿਆ ਤੇ ਪਾ ਲਾ।
ਨਹੀਂ,
ਆ ਵੀ ਤੈਨੂੰ ਯਾਰ
ਇਹ ਲੱਗ ਗਿਆ ਗਾਂ ਖੜ ਜਾ, ਉਹਦਾ ਪਾਲਾ ਯਾਰ ਬਾਬਾ, ਉਹ ਹੋ ਗਿਆ।
ਇਹ ਦਿਨ ਤੋਂ ਨਾ ਕੋਈ ਨਹੀਂ।
ਵੇੜਦੇ ਯਾਰ ਉਹਦਾ ਤੂੰ ਫਿਰ ਉਦੋਂ ਕਿਹਾ ਸੀ ਤਾਂ ਬਹਿ ਮੁੜ ਗਿਆ ਸੀ। ਹੁਣ ਮੇਰੀ ਪਤਾ ਕੀ ਹੈ, ਬਹਿ ਇੱਕ ਹੁਣ ਮੇਰੇ ਕੋਲ ਨਾ ਐਡੀ ਕਿੱਚ ਕਿੱਚ ਹੁੰਦੀ ਨਹੀਂ।
ਇਹ ਪਤਾ ਹੀ ਗੱਲ ਹੈ।
ਹੁਣ ਉਹ ਤੀਜਾ ਬੰਦਾ ਵੀ ਭੱਜ ਗਿਆ, ਮੇਰੀ ਗੱਲ ਸੁਣ ਲੈ।
ਹਾਂ, ਸਹੀ ਗੱਲ।
ਹੁਣ ਮੈਂ ਉਹਨੂੰ ਲੈ ਕੇ ਆਈ, ਮੈਂ ਝੱਲਣ ਲੱਗਿਆ।
ਉਹ ਨਹੀਂ ਵਾਹਿਗੁਰੂ, ਪਤਾ ਹੀ ਗੱਲ ਹੈ।
ਠੀਕ ਹੈ ਨਾ? ਦੇਖ ਮੇਰੀ ਗੱਲ ਸੁਣ ਲੈ, ਇਹ ਤਾਂ ਹੁਣ ਚੱਲ ਯਾਰ ਜੇ ਹੁਣ ਆਹ ਬੱਕ ਜਮਾਂ ਨਰਮ ਪੈਂਦੀ ਹੈ ਪੈਸੇ ਤਾਂ ਫਿਰ ਵਿੱਚੇ ਚੱਲ ਮੈਂ ਵੇਖੀ।
ਅੱਠ ਦੀਆਂ ਅੱਠ ਤੇ
ਠੀਕ ਹੁਣ ਕਹਿੰਦਾ ਬਸ ਠੀਕ ਹੈ, ਜਿਹੜੀ ਗੱਲ ਤੋਂ ਜਿਹੜਾ ਆਪਾਂ ਵਾਹਿਗੁਰੂ ਮਿਹਰ ਕਰੂਗਾ।
ਨਹੀਂ
ਚੱਲ ਥੋੜਾ ਕਹਿੰਦਾ
ਪੂਰਾ ਕਰ।
ਚਲੋ ਵਧੀਆ ਮਹਾਰਾਜ।
ਇਹ ਕੀ ਉਹਦਾ ਜੂਆ ਹੀ ਹੈ।
ਕਰੋ ਕਰੋ ਸਲਾਹ।
ਕੀ ਹਾਲ ਹੈ ਜੀ?
ਲੈ ਦੋਸਤੋ, ਸਲਾਹ ਹੋ ਰਹੀ ਹੈ ਫੇਰ ਦੁਬਾਰਾ
ਕਿਹੜੀਆਂ ਫੇਰ ਯਾਰ ਤੂੰ ਸਾਡੀ ਆ ਤਿੰਨ ਬੱਕਰੀਆਂ ਯਾਰ,
ਦਿਖਾਵਾਂਗੇ ਤਿੰਨ ਹੈ।
ਉਹ ਨਹੀਂ ਵਾਹਿਗੁਰੂ, ਨਹੀਂ ਨਹੀਂ ਨਹੀਂ, ਰੱਖੋ ਫੜ ਪੁੱਛੇ ਪੁੱਛੋ।
ਪੱਕੜਾਂ ਬੱਕਰੀਆਂ ਜਾਣ ਦੇ ਪਰ ਦੇ ਪੈਸੇ।
ਉਹ ਪੈਸੇ ਤੈਨੂੰ ਗਿਣ ਦਿੰਨੇ ਆ।
ਉਹ ਪੈਸੇ ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ, ਘੱਟ ਹੈ।
ਆ ਕੋੜੇ ਨੂੰ ਯਾਰ
ਨਹੀਂ, ਪੈਸੇ ਮੋੜਦੇ ਨਹੀਂ ਹੁੰਦੇ।
ਉਹ ਪੈਸੇ ਕੋਈ ਨਹੀਂ ਹੁੰਦਾ, ਪੈਸੇ ਆਪਾਂ ਤੈਨੂੰ ਦੇ ਦੇ, ਲੰਗਰ ਚ ਪਾ ਦੇ।
ਤੀਜਾ ਨਾਂ ਕਿਹੜਾ ਜੀ?
ਨਹੀਂ ਨਹੀਂ, ਲੰਗਰ ਚ ਪਾ ਦੇ ਸਿੰਘਾ।
ਆ ਫੜੀ,
ਨਹੀਂ,
ਉਹ ਗਿਣ।
ਆ ਤਾਂ ਫੜ ਕਰਾ ਪਰ ਪੀਆਂ ਤਾਂ ਹੱਥ ਲਾ ਤੇਰੇ ਹੱਥ ਖਾਲਸੇ ਦੇ ਗੱਲ ਸੁਣ ਮੇਰੀ ਇੱਕ ਮਿੰਟ।
ਉਹ ਗਿਣ ਨੇ ਉਹ ਪੈਸੇ ਉਹ ਨਹੀਂ, ਜਾ ਜਾ ਕਰ। ਨਹੀਂ ਨਹੀਂ
ਆ ਹਜ਼ਾਰ ਆ ਗਿਆ, ਗੱਲ ਸੁਣ ਮੇਰੀ, ਦੂਜੇ ਦਿਨ 19,000 ਤੇ ਆ ਫੜ ਬਾਈ। ਆ ਨਾ ਆਪਣੀ ਆ ਸਾਈ ਕਰ ਬਈ, ਸਾਈ ਆ ਹਜ਼ਾਰ ਗਿਆ ਇਹ ਬਾਈ 20,000 ਦਾ ਕਰ।
ਕਿੰਨੇ ਦਾ ਕਰਤਾ ਜੱਗੀ?
ਆ ਫੜ ਬਈ।
ਨਹੀਂ, 20 ਚ ਨਹੀਂ।
ਨਹੀਂ ਯਾਰ ਬਾਬਾ ਨਹੀਂ, ਪਰ ਜਿਹੜੀ ਗੱਲ
ਉਹ ਨਹੀਂ ਨਹੀਂ,
ਉਹ ਸਹੀ ਆ ਬਾਬਾ, ਹੁਣ
ਕਰੀਏ ਨਹੀਂ ਗਲਤ ਨਹੀਂ ਕਰੀ।
ਉਹ ਨਹੀਂ ਯਾਰ,
ਤਾਂ
ਤੂੰ 19 ਤੋਂ ਨਹੀਂ ਵਧਿਆ, ਮੈਂ 20,000 ਦੀ ਸੱਟ ਮਾਰੀ ਆ।
6-6000 ਦੀ ਬੱਕਰੀ ਆ, ਦੱਸੋ ਤੁਸੀਂ।
ਦੇਸੀ ਆ ਬਾਬਾ।
ਬਾਬਾ
ਕੋਈ ਚੱਕਰ ਨਹੀਂ,
ਹਾਂ, ਇਹ ਗੱਲਾਂ 'ਚ ਕੋਈ ਨਹੀਂ।
ਇਹ ਮੇਰੀ ਗੱਲ ਸੁਣ ਲੈ, ਪੰਚਾਇਤ ਰੱਬ ਦਾ ਰੂਪ ਹੁੰਦੀ ਹੈ। ਇਹ ਹੁਣ ਮੈਂ ਤੀਜੀ ਥਾਂ ਚੱਲਣ ਲੱਗਿਆ ਤੇ ਹੁਣ ਜੇ ਦੇਣੀ ਆ ਦੇ ਦੇ, ਨਹੀਂ ਦੇਣੀ ਆ ਨਾ ਦੇ।
ਹਾਂ ਹਾਂ
ਨਹੀਂ ਇੰਨੇ ਇੰਨੇ
ਹਾਂ, ਨਹੀਂ ਰਾਜੂ, ਤੈਨੂੰ ਮੰਨਣੀ ਪਈ ਯਾਰ 20 ਦੀ ਪਾ ਲਾ।
ਸੁਣ ਗਿਆ ਨਾ? ਹੁਣ ਵੀ ਵੱਡੜੀ ਕੀ ਫਿਰ ਦੱਸ ਯਾਰ,
ਇੰਨੇ ਨਹੀਂ, ਇੰਨੇ
ਉਰੇ ਆ ਬਾਬਾ।
ਐ ਥੋੜੀ ਹੁੰਦਾ
ਨਹੀਂ, ਇੰਨੇ ਇੰਨੇ ਇੰਨੇ।
ਤੇ ਬਾਬੇ ਨੂੰ ਤੈਨੂੰ ਤੇ ਬੱਕਰੇ ਰਾਇ ਕਰਦੇ ਕਿੰਨੇ।
ਲੈ ਦੋਸਤੋ, ਚੌਥੀ ਵਾਲੀ ਰਾਏ ਫੇਰ ਚੱਲ ਰਹੀ ਹੈ।
ਉਧਰ ਨੂੰ ਜਾਂਦੇ ਆ, 1000 ਕੁ ਵਧਾ ਕੇ ਆ ਜਾਂਦੇ ਆ।
ਨਹੀਂ ਹੋਰ ਦੇ।
ਪੈਸੇ ਤਾਂ ਫੜ ਲਾ। ਜਦ ਪੈਸੇ ਫੜ ਜਾਂ ਚੰਗੇ ਲੱਗੇ ਰੱਖ ਲਈ, ਮੈਂ ਜਾਣਾ ਪਿਆ ਹੋਰ ਮੇਰਾ ਮੋਟਰਸਾਈਕਲ।
ਉਰੇ ਨੂੰ ਮੂੰਹ ਕਰ ਜੱਗੀ।
500 ਰੁਪਿਆ ਹੋਰ ਮਿਲ ਜੂ ਬਸ।
ਭਾਈ ਮੈਂ ਤੁੱਕਾ ਨਾ ਪਕੌੜੇ ਨਹੀਂ ਪਕਾਉਣੇ।
ਇਹ ਘਿਓ ਚ ਪੱਕਣਗੇ।
ਹਾਂ, ਇਹਦਾ ਦੇਸੀ ਚ ਪੱਕਣਗੇ। ਕਿੱਥੋਂ ਮੈਂ ਕਿੱਥੋਂ ਚੜਿਆਂਗਾ?
ਕਿੰਨੇ ਪੱਕਣਗੇ? ਕਿੰਨੇ ਪੱਕਣਗੇ?
1000 ਛੱਡਾਂਗਾ 25,000 ਚੋਂ।
21 ਦੇ ਹੋ ਗਏ। ਆ, ਛੱਡ ਯਾਰ, ਵੇਖੀ ਜਾਓ।
ਨਾ। ਨਾ।
ਜਾ ਫੜ ਲਾ।
ਨਾ।
ਓਏ ਬਾਬਾ ਮੰਨ ਜਾ ਯਾਰ ਤੂੰ ਹੀ ਹੁਣ।
ਉਹ ਮੈਂ ਮੰਨ ਗਿਆ, ਮੰਨ ਗਿਆ। ਮੈਂ ਜਦੋਂ ਪਹਿਲਾਂ ਹੀ ਮੈਂ ਕਿੱਥੋਂ ਲੈ ਗਿਆ।
ਅਜੇ ਪਕੌੜੇ ਪੱਕੇ ਨਹੀਂ ਯਾਰ।
ਨਹੀਂ, ਹਾਲੀ ਨਹੀਂ ਪੱਕੇ, ਜਦੋਂ ਪੱਕ ਗਏ।
7-7 ਹਜ਼ਾਰ ਤੋਂ ਕਿਵੇਂ ਪੱਕਣਗੇ?
ਆਪਾਂ ਇਹਨੂੰ ਹੁਣੇ ਕਹਿੰਦੇ ਆ, ਵੇਸਣ ਲੈ ਹੁਣੇ ਪਕਾ ਲੈਂਦੇ ਆ।
ਹਜੇ ਘਿਓ ਰਿਫਾਈਂਡ ਪਾਇਆ, ਦੇਸੀ ਨਹੀਂ ਪਿਆ ਹੁੰਦਾ ਬਾਬਾ ਦਾ।
ਹਾਂ, ਡਾਲਡਾ ਪਾਇਆ।
ਬਾਬਾ ਬੂਟੀ ਵਾਲੇ ਪਕਾਉਂਗੇ ਕਿ ਦੂਜੇ?
ਮੇਰੀ ਗੱਲ ਸੁਣ ਲੈ, ਕਸਾਈਆਂ ਚ ਥੋੜ ਗਿਆ ਨਾ, ਕਸਾਈਆਂ ਚ ਪੈ ਗਿਆ ਬਾਬਾ ਤੂੰ।
ਬੂਟੀ ਵਾਲੇ ਪਕਾਏ। ਨਹੀਂ, ਕਸਾਈਆਂ ਜਾਂ ਨਹੀਂ।
ਕਸਾਈਆਂ ਉਹ ਨਹੀਂ ਯਾਰ, ਉਹ ਮੈਂ ਉਹ ਨਹੀਂ, ਉਹ ਭਰਾਵਾ ਮੈਂ ਨਹੀਂ ਲੈਣਾਗਾ, ਮੇਰੀ ਗੱਲ ਸੁਣ ਲੈ ਤੂੰ।
ਕਿਉਂ ਖਾ ਤੇਰਾ ਝੁਕੇ ਇੱਕ ਮਿੰਟ ਹੱਥ ਦਾ ਹੱਥ ਹੱਥ ਖੋਲ ਲਾ ਯਾਰ, ਹੱਥ ਖੋਲ, ਹੱਥ ਨਾ ਖੋਲ।
ਉਹ ਮੈਂ ਉਹ 20,000 ਤੋਂ ਵੱਧ ਨਹੀਂ ਲੈਣੀ ਆ, ਤੂੰ ਐਵੇਂ ਨਾ ਪਾਈ ਜਾ ਦੱਸ।
ਤੂੰ ਹੱਥ ਖੋਲ ਲੈ, ਤੈਨੂੰ ਕੀ ਆ? ਤੂੰ ਹੱਥ ਖੋਲ ਲਾ, ਮੇਰੇ ਤੋਂ ਲੈਣੇ ਪੈਸੇ ਤੂੰ।
ਉਹ ਕੋਈ 500 ਦੀ ਚਾਲ ਨਾ ਮਾਰੀ ਮੇਰੇ ਨਾਲ।
ਹੁਣ ਉਹ ਨਹੀਂ,
2-4 ਹਜ਼ਾਰ ਕੀ ਮਾਰੋ ਚਾਰ।
ਹਾਂ, ਕੋਈ ਪੂਰਾ ਕੋਈ ਵਿਚਾਲਾ ਸਿਸਟਮ ਕਰ, ਮੈਂ ਦੇਵਾਂ।
ਉਹ ਵਿਚਾਲਾ ਆ ਸਿਸਟਮ ਭਰਾਵਾ, ਸਾਡਾ ਸਿਸਟਮ ਹਿੱਲ ਜਾਣਾਗਾ।
ਨਹੀਂ ਨਹੀਂ, ਸਾਰਿਆਂ ਦੇ ਹਵੇਲੀ ਵਾਲੇ ਨੇ।
ਥੋੜ ਕਹਿਣਾ, ਥੋੜ ਕਹਿਣਾ।
ਜਾਂ ਤਾਂ ਰਾਜੂ ਮੇਰੇ ਨਾਲ ਲੜ ਪਏ ਜਾਂ ਬੋਲ ਪਏ ਹਨਾ, ਚੁੱਪ ਕਰਕੇ ਮੈਂ ਬਾਈ ਦੀਆਂ ਵੇਚਦੀਆਂ
ਕਿੰਨੇ ਦੀਆਂ ਬਾਈ?
ਸਾਢੇ ਬਾਈ ਦੀ ਹੁਣ ਨਹੀਂ ਸਾਢੇ ਬਾਈ,
ਨਹੀਂ ਹੋਣੀਆਂ, ਨਹੀਂ ਹੋਣੀ, ਨਹੀਂ ਹੋਣੀ। ਹੁਣ 1 ਰੁਪਿਆ ਮੈਂ ਆਪਦੇ ਕੋਲੋਂ ਪਾਇਆ, ਮੇਰੇ ਨਾਲ ਭਾਵੇਂ ਅੱਜ ਭਾਵੇਂ ਲੜ ਪਏ ਰਾਜੂ ਬਾਈ।
ਚੱਲ ਬਾਬਾ ਹੁਣ ਤਾਂ ਵੀ ਹਾਂ ਸਹੀ।
ਸਾਢੇ ਬਾਈ,
ਮੈਂ ਜਾਂ ਨਾ ਆਪਦੇ ਕੋਲੋਂ, ਮੈਂ ਯਾਰ ਦੀ ਸੱਟ ਮਾਰੀ ਆਪਦੇ ਕੋਲੋਂ।
ਸਾਢੇ ਬਾਈ, ਸਾਢੇ ਬਾਈ।
ਇੱਕ ਬਾਬਾ ਤੇਰੀ, ਬਾਬਾ ਯਾਰ ਤੇਰੀ ਖੁਸ਼ੀ ਬਸ।
ਲਿਖਾਈ ਫਿਰ ਲਿਖਾਓ, ਲਿਖਾਈ ਕਰਾ ਲਓ।
ਜਾਓ ਲਿਖਾਈ ਕਰ ਲਓ, ਲਿਖਾਈ ਆਪਦੀ ਆਪਦੀ ਆ, ਗਲਤ ਨਹੀਂ ਕਰਨਾ ਐਵੇਂ ਕਿਉਂ ਰੌਲਾ। ਠੀਕ ਆ ਬਾਬਾ?
ਠੀਕ ਹੈ ਵੀ ਹੁਣ ਤਾਂ ਚੱਲ ਠੀਕ ਹੈ
ਕਰੋ ਕਰੋ ਕਰੋ।
ਹੋ ਗਿਆ ਜੀ ਸੌਦਾ 22,000
ਬਾਬਾ ਜੀ ਹੁਣ ਤਾਂ।
ਕੀ ਲੈ ਗਿਆ ਯਾਰ?
ਦਾ।
ਬਾਬਾ ਜੀ ਖੁਸ਼ ਆ?
ਖੁਸ਼ ਆ ਬਾਬਾ ਜੀ।
ਲੈ ਵੀ ਦੋਸਤੋ 22,000 ਰੁਪਇਆ ਸੌਦਾ ਸਿਰੇ ਚੜ ਗਿਆ ਤੇ ਵੀਡੀਓ ਦੋਸਤੋ ਬਹੁਤ
ਚਲੋ ਠੀਕ ਹੈ, ਸਿਰੇ ਚੜ ਗਿਆ ਸੌਦਾ।
ਹੋਰ ਬਾਬਾ ਜੀ ਕਾ ਇਹਦੇ ਨਾਲ ਮਾਲ ਆ ਵਿਚਾਰਿਆਂ ਦਾ।
ਲੰਮੀ ਹੋ ਗਈ ਆ ਤੇ ਦੁਬਾਰਾ ਤੁਹਾਨੂੰ ਮਾਲ ਬੱਕਰੀਆਂ ਫੇਰ ਦਿਖਾ ਦਿੰਦੇ ਆ।
ਚਲੋ ਦਿਓ ਪੈਸੇ ਵੀ।
ਦੋ ਬੱਕਰੀਆਂ ਦੋਸਤੋ ਆ ਖੜੀਆਂ, ਦੇਖ ਸਕਦੇ ਆ ਤੁਸੀਂ।
ਆ ਰਹੀ ਹੈ ਤੁਹਾਨੂੰ ਕਿਹੜੀਆਂ ਕਿਹੜੀਆਂ?
ਦੋ ਆਹਾ ਤੇ ਹਾਂ ਤੇ ਇੱਕ ਦੋਸਤੋ ਆ ਘੋਨੀ ਆ ਬੈਠੀ ਆ।
ਦੋ ਤਾਂ ਆ।
ਇਹਨਾਂ ਤਿੰਨਾਂ ਦਾ ਸੌਦਾ ਹੋ ਗਿਆ ਜਿਹੜਾ 22,000 ਰੁਪਏ ਦੇ। ਬਹੁਤ ਲੰਮੀ ਹੋ ਗਈ ਦੋਸਤੋ ਵੀਡੀਓ
ਨੇੜੇ ਦੀ ਸੂਣ ਵਾਲੀ ਹੈ, ਪਹਿਲਾਂ ਵੀ ਵਿਖਾਈ ਸੀ ਮੈਂ।
ਅਗਲੀ ਮੰਡੀ ਨਹੀਂ ਮੈਂ ਆਉਣਾ, ਮੈਂ ਅਗਲੀ ਮੰਡੀ ਨਹੀਂ ਛੁਪਾ
ਤੇ 22,000 ਰੁਪਏ ਸੌਦਾ ਹੋ ਗਿਆ। ਤੇ ਰਾਜੂ ਨੇ ਖਰੀਦ ਲਈਆਂ ਕੋਟਕਪੂਰੇ ਵਾਲੇ ਦੇ, ਬਾਬਾ ਜੀ ਨੇ ਵੇਚੀਆਂ ਤੇ ਜੱਗੀ ਨੇ ਬਹੁਤ ਜ਼ੋਰ ਲਾ ਕੇ ਸੌਦਾ ਸਿਰੇ ਚੜਾਇਆ।
ਠੀਕ ਆ ਪੰਮੇ।
ਜੱਗੀ ਦਾ ਬਹੁਤ ਜ਼ੋਰ ਲੱਗਿਆ ਸੌਦੇ 'ਚ।
ਜੱਗੀ ਗੂਗਲ ਪੇ ਕਰਨੀ ਹੈ ਕਿ ਪੈਸੇ ਦੇਣੇ ਬਾਈ?
ਓਏ ਉਹ ਗੱਲ ਥੋੜਾ 5000 ਦੀ ਆ ਦੋਡੇ ਆ ਕਰ
ਗੂਗਲ ਪੇ ਕਰਾ ਦਿੰਦੇ।
ਗੂਗਲ ਪੇ।
ਹਾਂਜੀ।
ਨਹੀਂ
ਐਡਾ ਦੀ।
ਲੈ ਲਓ ਗੂਗਲ ਪੇ ਪੈਸੇ ਕਰਨੇ ਆ।
ਨਹੀਂ, ਆ ਨਹੀਂ ਯਾਰ, ਨਹੀਂ ਯਾਰ, ਕੋਈ ਰੰਗ ਰੁੰਗ ਨਾ ਲਾਇਆ ਜਾਵੇ।
ਵੀਡੀਓ ਦੇਖਣ ਲਈ ਧੰਨਵਾਦ ਜੀ।
ਪੰਜ।